ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਘੁਟਾਲੇ ਕਰਨੇ ਸ਼ਰਾਬ ਦੇ ਤੇ ਨਾਅਰਾ ਦੇਣਾ ਇਨਕਲਾਬ ਦਾ। ਦੋਸਤੋ, ਤੁਸੀਂ ਸਮਝ ਹੀ ਗਏ ਹੋਵੋਗੇ ਮੈਂ ਕਿਸ ਗੱਲ ਬਾਰੇ ਜਿਹੜੀ ਚਰਚਾ ਕਰਨ ਲੱਗਿਆ। ਤੁਹਾਨੂੰ ਪਤਾ ਹੀ ਹੈ, ਸੱਤ ਤਰੀਕ ਨੂੰ ਜੋ ਬੀਤੇ ਕੱਲ aam aadmi party ਵਾਲਿਆਂ ਵੱਲੋਂ ਇੱਕ ਵਰਤ ਰੱਖਿਆ ਜਾਂਦਾ ਗਾ ਸ਼ਰਾਬ ਘੁਟਾਲੇ ਦੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਜੋ ਜੇਲ੍ਹ ਦੇ ਵਿੱਚ ਨੇ Arvind Kejriwal, ਉਹਨਾਂ ਲਈ ਵਰਤ ਰੱਖਿਆ ਜਾਂਦਾ ਗਾ। ਵਰਤ ਵੀ ਕਿੰਨਾ ਚਿਰ ਰੱਖਿਆ ਜਾਂਦਾ ਹੈ? ਚਾਰ ਘੰਟੇ। ਇਹ ਨਵਾਂ ਵਰਤ ਸ਼ੁਰੂ ਹੋਇਆ। ਕਰਵਾ ਚੌਥ ਦਾ ਵਰਤ ਵਰਤ ਹੁੰਦਾ ਗਾ, ਹਨੂਮਾਨ ਦਾ ਵਰਤ ਹੁੰਦਾ ਗਾ, ਸ਼ਿਵ ਜੀ ਦਾ ਵਰਤ ਹੁੰਦਾ, ਹਿੰਦੂ ਧਰਮ ਦੇ ਵਿੱਚ ਕਾਫੀ ਵਰਤ ਹੁੰਦੇ ਨੇ। ਜੇ ਜਾਂ ਹੁੰਦੇ ਨੇ ਸਾਡੇ ਸਿੱਖ ਕੌਮ ਦੇ ਜਿਹੜੇ ਜੇਲ੍ਹਾਂ 'ਚ ਬੈਠੇ ਨੇ, ਉਹਨਾਂ ਲਈ ਮਰਨ ਵਰਤ ਤੇ ਬੈਠੇ ਨੇ, ਜਾਂ ਵਰਤ ਉਹ ਹੁੰਦਾ ਗਾ। ਪਰ ਜਿਹੜਾ ਆਹ ਚਾਰ ਘੰਟਿਆਂ ਲਈ ਜਿਵੇਂ ਆਪਾਂ ਇੱਕ ਰੀਚਾਰਜ ਨਹੀਂ ਕਰਵਾ ਲਾਂਦੇ ਹੁੰਦੇ ਵੀ ਰੀਚਾਰਜ ਕਰਵਾ ਲਓ ਯਾਰ, ਇੱਕ ਦੋ ਜੀ ਬੀ ਡਾਟਾ ਮਿਲ ਜੂਗਾ ਜਾਂ ਚਾਰ ਜੀ ਬੀ ਡਾਟਾ ਮਿਲ ਜੂ ਜਾਂ ਦਸ ਜੀ ਬੀ ਡਾਟਾ ਮਿਲ ਜੂ, ਇਹ ਇੱਕ ਇਸ ਤਰ੍ਹਾਂ ਦਾ ਵਰਤ ਸੀਗਾ ਜਿਹੜਾ ਕੱਲ੍ਹ aam aadmi party ਵਾਲਿਆਂ ਨੇ ਰੱਖਿਆ ਸੀ। ਜਿਵੇਂ ਆਪਾਂ ਮੋਬਾਈਲ ਰੀਚਾਰਜ ਕਰਵਾ ਲੈਂਦੇ ਹਾਂ, ਡਾਟਾ ਰੀਚਾਰਜ ਕਰਵਾਉਣੇ ਹੁੰਦੇ ਆ ਵੀ ਮੁੱਕ ਜਾਂਦਾ, ਇਹ ਉਸ ਤਰ੍ਹਾਂ ਦਾ ਵਰਤ ਸੀਗਾ। ਇਹਦੇ ਤੇ ਕਾਫੀ ਜਿਹੜੇ ਲੀਡਰਾਂ ਨੇ ਕਿੰਤੂ ਪਰੰਤੂ ਵੀ ਕੀਤੀ ਹੈ, ਪਰ ਮੈਂ ਉਹਨਾਂ ਨੂੰ ਵੀ ਪੁੱਛਣਾ ਚਾਹੁੰਦਾ ਜਿਹੜੇ ਕਿੰਤੂ ਪਰੰਤੂ ਵੀ ਕਰਦੇ ਨੇ, ਉਹਨਾਂ ਨੂੰ ਵੀ ਪੁੱਛਾਂਗੇ ਆਪਾਂ। ਪਹਿਲਾਂ ਆਪਾਂ ਗੱਲ ਕਰਦੇ ਹਾਂ ਇਹਨਾਂ ਦੇ ਵਰਤ ਦੀ। ਇਹ ਵਰਤ ਰੱਖਿਆ ਗਿਆ, ਸ਼ਰਾਬ ਘੁਟਾਲੇ ਦੇ ਵਿੱਚ ਅੰਦਰ ਗਏ ਨੇ Arvind Kejriwal. ਸੱਚ ਹੈ ਝੂਠ ਹੈ, ਸ਼ਰਾਬ ਘੁਟਾਲਾ ਉਹਨਾਂ ਨੇ ਕੀਤਾ ਨਹੀਂ ਕੀਤਾ, ਉਹ ਕਾਨੂੰਨ ਨੇ ਕਰਨਾ ਸਾਰਾ ਕੁਝ, ਕੋਰਟ ਨੇ ਕਰਨਾਗਾ ਵੀ ਸਹੀ ਆ ਜਾਂ ਗਲਤ ਹੈ, ਉਹਨਾਂ ਨੇ ਘੁਟਾਲਾ ਕੀਤਾ ਜਾਂ ਨਹੀਂ ਕੀਤਾ। ਪਰ ਮੈਂ ਉਹਨਾਂ ਲੋਕਾਂ ਨੂੰ ਪੁੱਛਣਾ ਚਾਹੁੰਦਾ ਹੈ, ਸਾਡੇ ਪੰਜਾਬੀਆਂ ਨੂੰ ਪੁੱਛਣਾ ਚਾਹੁੰਦਾ ਹੈ ਕਿ ਜਿਹੜੇ ਸਾਡੇ ਬੰਦੀ ਸਿੰਘ ਜੇਲ੍ਹਾਂ 'ਚ ਬੈਠੇ ਨੇ, ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਉਹਨਾਂ ਲਈ ਮਰਨ ਵਰਤ ਤੇ ਬੈਠੇ ਨੇ, ਤੇ ਜਾਂ ਜਿਹੜੇ ਬਰਗਾੜੀ ਦੇ ਵਿੱਚ ਸਾਡੇ ਕੋਟਕਪੂਰਾ ਗੋਲੀ ਕਾਂਡ ਦੇ ਵਿੱਚ ਜਿਹੜੇ ਸ਼ਹੀਦ ਹੋਏ ਸੀ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਸੀ, ਉਦੋਂ ਜਿਨ੍ਹਾਂ ਨੇ ਵਰਤ ਰੱਖੇ ਜਾਂ ਮਰਨ ਵਰਤ ਤੇ ਬੈਠੇ, ਉਹਨਾਂ ਲਈ ਕਿਉਂ ਨਹੀਂ ਤੁਸੀਂ ਉਦੋਂ ਕਿਉਂ ਨਹੀਂ ਜਾਗੇ? ਇੱਕ ਸ਼ਰਾਬ ਘੁਟਾਲੇ ਦੇ ਵਿੱਚ ਅੰਦਰ ਜਾਂਦਾ ਗਾ, ਬੇਸ਼ੱਕ ਉਹ ਮੁੱਖ ਮੰਤਰੀ ਹੋਵੇ, ਬੇਸ਼ੱਕ ਉਹ ਆਮ ਬੰਦਾ ਹੋਵੇ, ਘੁਟਾਲਾ ਤਾਂ ਜਦੋਂ ਕੋਰਟ ਨੇ ਸਾਬਤ ਕਰਨਾ ਗਾ ਜਾਂ ਕਾਨੂੰਨ ਨੇ ਜਦੋਂ ਸਾਬਤ ਕਰਨਾ ਉਦੋਂ ਹੋਵੇਗਾ ਵੀ ਸਹੀ ਹੈ ਜਾਂ ਗਲਤ ਹੈ। ਪਰ ਜਿਹੜੇ ਮੈਂ ਉਹਨਾਂ ਪੰਜਾਬੀਆਂ ਨੂੰ ਗੱਲ ਪੁੱਛਣਾ ਚਾਹੁੰਦਾ ਜਿਹੜੇ ਇਨਕਲਾਬ ਦੀਆਂ ਗੱਲਾਂ ਕਰਦੇ ਨੇ ਕਿ ਭਗਤ ਸਿੰਘ ਇਨਕਲਾਬ ਲਿਆਇਆ ਸੀ। ਭਗਤ ਸਿੰਘ ਇਹ ਨਹੀਂ ਕਹਿੰਦਾ ਸੀ ਕਿ ਸ਼ਰਾਬ ਦੇ ਘੁਟਾਲੇ ਕਰੋ, ਭਗਤ ਸਿੰਘ ਇਹ ਨਹੀਂ ਕਹਿੰਦਾ ਸੀ ਕਿ ਝੂਠ ਬੋਲ ਕੇ ਲੋਕਾਂ ਨੂੰ ਮਗਰ ਲਾ ਕੇ ਗੁੰਮਰਾਹ ਕਰਕੇ ਤੁਸੀਂ ਜਿਹੜਾ ਮੇਰੇ ਜਨਮ ਭੂਮੀ ਤੇ ਤੁਸੀਂ ਆ ਕੇ ਜਿਹੜਾ ਇਹ ਜਿਹੜਾ ਵਰਤ ਰੱਖ ਰਹੇ ਹੋ, ਕਦੇ ਭਗਤ ਸਿੰਘ ਲਈ ਤੁਸੀਂ ਵਰਤ ਰੱਖਿਆ ਕਿ ਭਗਤ ਸਿੰਘ ਨੇ ਅੱਜ ਦੇ ਦਿਨ ਕੀ ਕੀਤਾ ਸੀ, ਜਾਂ ਸ਼ਹੀਦੀ ਹੋਈ ਸੀ, ਸ਼ਹੀਦੀ ਵਾਲੇ ਦਿਨ ਰੱਖਿਆ ਹੋਵੇ ਜਾਂ ਜਨਮ ਜਨਮ ਦਿਨ ਵਾਲੇ ਦਿਨ ਰੱਖਿਆ ਹੋਵੇ? ਇਹ ਨਹੀਂ ਹੈਗਾ ਕਿ ਜਨਮ ਭੂਮੀ ਤੇ ਜਾ ਕੇ ਕਦੇ ਮਿੱਟੀ ਚੱਕ ਕੇ ਸਹੁੰ ਖਾ ਲਓ, ਕਦੇ ਵਰਤ ਰੱਖ ਲਓ, ਕਦੇ ਹੋਰ ਜਿਹੜਾ ਪੰਜਾਬੀਆਂ ਨੂੰ ਮੂਰਖ ਬਣਾ ਲਓ। ਇਹ ਗੱਲਾਂ ਬਹੁਤਾ ਚਿਰ ਨਹੀਂ ਪੰਜਾਬੀ ਸਹਿੰਦੇ, ਤੇ ਪੰਜਾਬੀ ਹੁਣ ਜਿਹੜੀਆਂ ਇਹ ਤੁਹਾਡੀਆਂ ਗੱਲਾਂ ਨੇ, ਤੁਹਾਡੀਆਂ ਇਹ ਜਿਹੜੀਆਂ ਚਾਲਾਂ ਨੇ, ਸਾਰੀਆਂ ਸਮਝ ਚੁੱਕੇ ਨੇ, ਕਿਉਂਕਿ ਇਹ ਇੱਕ ਵਾਰ ਮੂਰਖ ਬਣ ਸਕਦੇ ਨੇ, ਪੰਜਾਬੀ ਵਾਰ-ਵਾਰ ਮੂਰਖ ਨਹੀਂ ਬਣ ਸਕਦੇ। ਵਾਰ-ਵਾਰ ਮੂਰਖ ਕੋਈ ਨਵਾਂ ਬੰਦਾ ਆ ਕੇ ਤਾਂ ਬਣਾ ਸਕਦਾ, ਪਰ ਜੇ ਇੱਕ ਵਾਰੀ ਮੰਨ ਲਓ ਜੇ ਅਕਾਲੀਆਂ ਨੇ ਮੂਰਖ ਬਣਾ ਲਿਆ, ਉਸ ਤੋਂ ਬਾਅਦ ਕਾਂਗਰਸੀਆਂ ਨੇ ਮੂਰਖ ਬਣਾਇਆ ਪੰਜਾਬੀਆਂ ਨੂੰ, ਉਸ ਤੋਂ ਬਾਅਦ aam aadmi party ਜੋ ਝਾੜੂ ਵਾਲੇ ਕਹਿ ਦਿੰਦੇ ਆ, ਇਹਨਾਂ ਨੇ ਮੂਰਖ ਬਣਾ ਲਿਆ, ਪਰ ਹੁਣ ਤੀਜੇ ਤੀਜੇ ਮੂਰਖ ਬਣਾਇਆ, ਚੌਥੇ ਮੂਰਖ ਬਣਾਇਆ ਸਾਨੂੰ ਬੀਜੇਪੀ ਵਾਲਿਆਂ ਨੇ, ਜਦੋਂ ਕਿਸਾਨੀ ਸੰਘਰਸ਼ ਦੇ ਵਿੱਚ ਜੋ ਵਾਅਦੇ ਕੀਤੇ ਸੀ ਕਿ ਐਮਐਸਪੀ ਦਵਾਂਗੇ, ਉਹ ਮੂਰਖ ਬੀਜੇਪੀ ਵਾਲਿਆਂ ਨੇ ਬਣਾਇਆ। ਪਰ ਇਸ ਵਾਰ ਜਿਹੜੇ ਪੰਜਾਬੀ ਨੇ ਕਿੰਨਾਂ ਤੇ ਯਕੀਨ ਕਰਨਗੇ, ਕਿਹੜੇ ਲੋਕਾਂ ਤੇ ਯਕੀਨ ਕਰਨਗੇ? ਵੱਖੋ ਵੱਖਰੇ ਜਿਹੜੇ ਹੁਣ ਇਹ ਤੇ ਵੀ ਟਿੱਕਾ ਟਿੱਕਾ ਟਿੱਪਣੀ ਕਰ ਰਹੇ ਨੇ ਕਿ ਮੰਨ ਲਓ ਜਿਵੇਂ ਅਕਾਲੀ ਦਲ ਵਾਲੇ ਬੋਲ ਰਹੇ ਨੇ ਕਿ ਖਾ ਕੇ ਪਰੌਂਠੇ ਬਹਿ ਗਏ ਵਰਤ ਤੇ। ਇਹ ਗੱਲ ਮੈਂ ਅਕਾਲੀ ਦਲ ਵਾਲਿਆਂ ਨੂੰ ਵੀ ਪੁੱਛਣਾ ਚਾਹਣਾ ਹੈ ਕਿ ਤੁਸੀਂ ਜਦੋਂ ਤੁਹਾਡੀ ਸਰਕਾਰ ਦੇ ਵਿੱਚ ਦੋ ਨੌਜਵਾਨ ਸ਼ਹੀਦ ਹੁੰਦੇ ਆ ਕੋਟਕਪੂਰਾ ਗੋਲੀ ਕਾਂਡ ਦੇ ਵਿੱਚ, ਗੁਰੂ ਸਾਹਿਬ ਦੀਆਂ ਬੇਅਦਬੀਆਂ ਹੁੰਦੀਆਂ, ਇੱਕ ਜੋ ਸਰਸੇ ਵਾਲੇ ਸਾਧ ਨੂੰ ਤੁਸੀਂ ਉਹਦੀਆਂ ਫਿਲਮਾਂ ਦੇ ਪੋਸਟਰਾਂ ਦੀ ਰਾਖੀ ਤੁਹਾਡੀ ਜਿਹੜੀ ਪੰਜਾਬ ਪੁਲਿਸ ਤੁਹਾਡੇ ਸਮੇਂ ਖੜਦੀ ਰਹੀ ਹੈ, ਕਿੱਥੇ ਸੀ ਤੁਸੀਂ ਉਦੋਂ? ਅੱਜ ਬਲਟੋਹਾ ਸਾਹਿਬ ਤੁਸੀਂ ਸਵਾਲ ਚੱਕਦੇ ਹੋ aam aadmi party ਵਾਲਿਆਂ ਤੇ। ਮੈਂ aam aadmi party ਦੇ ਹੱਕ 'ਚ ਨਹੀਂ ਗੱਲ ਕਰਦਾ, ਮੈਂ ਇੱਕ ਨਿਊਟਰਲ ਹੋ ਕੇ ਗੱਲ ਕਰ ਰਿਹਾ। ਉਦੋਂ ਕਿੱਥੇ ਸੀ ਤੁਹਾਡੀ ਸਰਕਾਰ, ਕਿੱਥੇ ਸੀ ਉਦੋਂ ਤੁਹਾਡੇ ਜਿਹੜੇ ਅੱਜ ਤੁਸੀਂ ਕਹਿੰਦੇ ਹੋ ਵੀ ਪਰੌਂਠੇ ਤੁਹਾਡੇ ਘਰਾਂ ਦੇ ਵਿੱਚ ਪਰੌਂਠੇ ਪੱਕਦੇ ਸੀ ਉਦੋਂ, ਪਰ ਲੋਕਾਂ ਦੇ ਦਿਲਾਂ ਦੇ ਵਿੱਚ ਉਦੋਂ ਹੰਝੂ ਵਗ ਰਹੇ ਸੀ ਲੋਕਾਂ ਦੀਆਂ ਅੱਖਾਂ ਦੇ ਵਿੱਚੋਂ, ਜਿਸ ਸਮੇਂ ਕੋਟਕਪੂਰਾ ਗੋਲੀ ਕਾਂਡ ਦੇ ਜਿਹੜੇ ਦੋ ਨੌਜਵਾਨ ਸ਼ਹੀਦ ਹੋਏ ਨੇ, ਜਾਂ ਜਦੋਂ ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਨੇ, ਸਾਰੀ ਸਿੱਖ ਕੌਮ ਉਦੋਂ ਉਦਾਸ ਸੀਗੀ ਕਿ ਸਾਡੇ ਸਿੱਖਾਂ ਦੇ ਨਾਲ ਧੱਕਾ ਹੋ ਰਿਹਾ ਹੈ, ਪਰ ਤੁਹਾਡੇ ਘਰਾਂ ਦੇ ਵਿੱਚ ਉਦੋਂ ਪਰੌਂਠੇ ਪੱਕਦੇ ਸੀ। ਬਲਟੋਹਾ ਸਾਹਿਬ, ਤੁਹਾਡੇ ਵਿੱਚ ਮੰਤਰੀ ਇਹ ਵੀ ਕਹਿੰਦੇ ਸੀ ਕਿ ਜਿਹੜੀ ਦੀਵਾਲੀ ਹੈ, ਦੀਵਾਲੀ ਜਦੋਂ ਲੋਕਾਂ ਨੇ ਦੀਵਾਲੀ ਕਿਹਾ ਸੀ ਵੀ ਦੀਵਾਲੀ ਇਸ ਵਾਰ ਨਾ ਮਨਾਈ ਜਾਵੇ, ਤਾਂ ਤੁਹਾਡੇ ਇੱਕ ਮੰਤਰੀ ਨੇ ਕਿਹਾ ਸੀ ਕਿ ਦੀਵਾਲੀ ਮਨਾਓ, ਦੀਵਾਲੀ ਮਨਾਓ। ਤੁਹਾਡੇ ਇੱਕ ਮੰਤਰੀ ਨੇ ਕਿਹਾ ਸੀ, ਤੁਹਾਡੇ ਉਦੋਂ ਮੌਜੂਦਾ ਮੰਤਰੀ ਸੀ ਅਕਾਲੀ ਦਲ ਦੇ ਵਿੱਚ। ਤੁਸੀਂ ਬੋਲਦੇ ਹੋ ਸੱਚ ਤਾਂ ਬੋਲੇ ਸਾਨੀ ਕੀ ਬੋਲੇ।
ਸ਼ਰਮ ਕਰਿਆ ਕਰੋ ਮਾੜਾ ਮੋਟਾ ਬਿਆਨ ਦੇਣ ਵੇਲੇ। ਜੇ ਤੁਸੀਂ ਕੁਛ ਕੀਤਾ ਹੁੰਦਾ, ਲੋੜ ਨਹੀਂ ਪੈਣੀ ਸੀ ਆਹ ਜਿਹੜੇ ਨਵੇਂ ਸਹੇੜੇ ਨੇ, ਲੋੜ ਨਹੀਂ ਪੈਣੀ ਸੀ। ਜਦੋਂ ਕਾਂਗਰਸ ਆਈ ਹੈ, ਚਾਹੁੰਦਾ ਹੈ ਪੰਜਾਬ ਕੈਪਟਨ ਦੀ ਸਰਕਾਰ, ਕਾਂਗਰਸ ਨੇ ਵੀ ਕੁਛ ਨਹੀਂ ਕੀਤਾ ਉਸ ਕੇਸ ਤੇ। ਜੇ ਕਾਂਗਰਸ ਵਾਲੇ ਵੀ ਬਾਹਲੇ ਖੁਸ਼ ਨਾ ਹੋਣ, ਕਿਉਂਕਿ ਕਾਂਗਰਸ ਦੀ ਸਰਕਾਰ, ਅਕਾਲੀ ਦਲ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਉਂਦੀ ਹੈ। ਕਾਂਗਰਸ ਦੇ ਵਿੱਚ ਕੈਪਟਨ ਸਹੁੰ ਖਾ ਕੇ ਜਾਂਦਾਗਾ ਤਲਵੰਡੀ ਸਾਬੋ ਤਖਤ ਕੰਨੀ ਹੱਥ ਕਰਕੇ, ਸ੍ਰੀ ਤਲਵੰਡੀ ਸਾਬੋ ਤਖਤ ਕੰਨੀ ਹੱਥ ਕਰਕੇ, ਗੁਟਕਾ ਸਾਹਿਬ ਹੱਥ ਦੇ ਵਿੱਚ ਫੜਿਆ ਤੇ ਸਹੁੰ ਖਾਧੀ ਕਿ ਮੈਂ ਜਿਨ੍ਹਾਂ ਨੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਕੀਤੀਆਂ ਨੇ, ਜਿਨ੍ਹਾਂ ਨੇ ਗੋਲੀ ਕਾਂਡ ਦੋ ਨੌਜਵਾਨ ਸ਼ਹੀਦ ਕੀਤੇ ਨੇ, ਅਸੀਂ ਉਹਨਾਂ ਨੂੰ ਸਜ਼ਾਵਾਂ ਦਿਵਾਵਾਂਗੇ, ਅਸੀਂ ਉਹਨਾਂ ਦੀ ਪੈੜ ਲੱਭ ਕੇ ਉਹਨਾਂ ਦੇ ਘਰਾਂ ਤੱਕ ਲੈ ਕੇ ਜਾਵਾਂਗੇ। ਪਰ ਤੁਸੀਂ ਕੀ ਕੀਤਾ? ਤੁਸੀਂ ਅਯਾਸ਼ੀਆਂ ਕੀਤੀਆਂ, ਤੁਸੀਂ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ। ਉਸ ਤੋਂ ਬਾਅਦ ਦੋ ਤਿੰਨ ਮਹੀਨਿਆਂ ਲਈ ਮੁੱਖ ਮੰਤਰੀ ਚੰਨੀ ਸਾਹਿਬ ਆਉਂਦੇ ਨੇ, ਉਹਨਾਂ ਨੇ ਮਾਂ ਦੇ ਪੁੱਤਾਂ ਨੇ ਬੱਕਰੀਆਂ ਚੋਲੀਆਂ, ਕਦੇ ਟੈਂਟ ਲਾ ਕੰਮ ਸ਼ੁਰੂ ਕਰ ਲਿਆ, ਕਿਤੇ ਕੋਈ ਕਰ ਲਿਆ। ਉਹਨਾਂ ਨੇ ਵੀ ਕੁਛ ਨਹੀਂ ਕੀਤਾ, ਉਹਨਾਂ ਨੇ ਵੀ ਆਪਣਾ ਜਿਹੜਾ ਸਵਾਰਥ ਪੂਰੇ ਕੀਤੇ। ਉਹਨਾਂ ਨੂੰ ਵੀ ਕੋਈ ਸਿੱਖਾਂ ਦੇ ਮਸਲੇ ਨਹੀਂ ਧਿਆਨ ਚ ਆਏ ਤੇ ਨਾ ਹੀ ਉਹਨਾਂ ਨੂੰ ਕੋਈ ਜਿਹੜੇ ਲੋਕਾਂ ਦੇ ਚੁੱਲ੍ਹਿਆਂ ਦੀ ਅੱਗ ਬੁਝੀ ਸੀ, ਨਾ ਹੀ ਉਹਨਾਂ ਨੂੰ ਉਹ ਦਿਸੀ ਹੈ। ਰਹੀ ਗੱਲ ਨਸ਼ੇ ਦੀ, ਜਦੋਂ aam aadmi party ਦੀ ਸਰਕਾਰ ਆਉਂਦੀ ਹੈ ਤਾਂ ਕੇਜਰੀਵਾਲ ਇੱਥੇ ਪੰਜਾਬ ਦੇ ਵਿੱਚ ਰੈਲੀਆਂ ਕਰਦਾਗਾ, ਪੰਜਾਬ ਦੇ ਵਿੱਚ ਰੈਲੀਆਂ ਕਰਕੇ ਕਹਿੰਦਾਗਾ ਕਿ ਮੈਂ ਚਿੱਟੇ ਦੇ ਵਪਾਰੀਆਂ ਨੂੰ ਜੇਲ੍ਹਾਂ ਦੇ ਵਿੱਚ ਸੁੱਟੂੰਗਾ। ਉਸ ਤੋਂ ਬਾਅਦ ਜਦੋਂ ਸਰਕਾਰ ਬਣ ਜਾਂਦੀ ਹੈ ਤੇ ਉਸ ਤੋਂ ਬਾਅਦ ਉਹੀ ਕੇਜਰੀਵਾਲ ਜਿਹੜਾ ਅੱਜ ਜੇਲ੍ਹ ਦੇ ਵਿੱਚ ਜਿਹਦੇ ਲਈ ਵਰਤ ਰੱਖ ਰਹੇ ਨੇ ਸਾਡੇ ਪੰਜਾਬੀ, ਇੱਕ ਸ਼ਰਾਬ ਘੁਟਾਲੇ ਦੇ ਵਿੱਚ ਅੰਦਰ ਗਿਆ ਗਾ ਦਿੱਲੀ ਦਾ ਮੁੱਖ ਮੰਤਰੀ Arvind Kejriwal. ਪਰ ਅਸੀਂ ਪੁੱਛਣਾ ਚਾਹੁੰਦੇ ਹਾਂ, ਜੇ ਤੁਸੀਂ ਉਸ ਸਮੇਂ ਬਿਕਰਮਜੀਤ ਮਜੀਠੀਏ ਤੋਂ ਮਾਫੀ ਨਾ ਮੰਗੀ ਹੁੰਦੀ ਤਾਂ ਤੁਹਾਨੂੰ ਅੱਜ ਸ਼ਾਇਦ ਜੇਲ੍ਹ ਦੇ ਵਿੱਚ ਨਾ ਜਾਣਾ ਪੈਂਦਾ। ਤੁਹਾਡੇ ਤੇ ਪੰਜਾਬੀ ਵਿਸ਼ਵਾਸ ਕਰਦੇ ਕਿ ਹਾਂ, ਇੱਕ ਦਿੱਲੀ ਦਾ ਇਮਾਨਦਾਰ ਮੁੱਖ ਮੰਤਰੀ ਆਇਆ ਸੀ, ਉਹ ਕਹਿੰਦਾ ਸੀ ਮੈਂ ਬਿਕਰਮਜੀਤ ਮਜੀਠੀਏ ਨੂੰ ਅੰਦਰ ਕਰੂੰਗਾ, ਕੀ ਉਹਨੇ ਕਰਤਾ? ਇਹ ਪੰਜਾਬੀਆਂ ਨੂੰ ਮੈਂ ਪੁੱਛਣਾ ਚਾਹੁੰਦਾ ਹੈ। ਪਰ ਨਹੀਂ, ਤੁਸੀਂ ਸਾਰੇ ਹੀ ਰਲੇ ਮਿਲੇ ਹੋ। ਅਸੀਂ ਤਾਂ ਇਹ ਕਹਾਂਗੇ ਪੰਜਾਬੀਓ, ਇਹ ਸਾਰੇ ਰਲੇ ਮਿਲੇ ਨੇ, ਇਹਨਾਂ ਨੇ ਕਿਸੇ ਨੇ ਪੰਜਾਬ ਦਾ ਭਲਾ ਨਹੀਂ ਕਰਨਾ। ਜੇ ਗੱਲ ਕਰਦੇ ਹਾਂ ਆਪਾਂ ਨਸ਼ੇ ਦੀ, ਪੰਜਾਬ ਦੇ ਵਿੱਚ ਨਸ਼ਾ ਅਕਾਲੀ ਦਲ ਦੀ ਸਰਕਾਰ ਨਾਲੋਂ ਦਸ ਗੁਣਾ ਵੀਹ ਗੁਣਾ ਵਧਿਆਗਾ, ਕਾਂਗਰਸ ਦੀ ਸਰਕਾਰ ਨਾਲੋਂ ਦਸ ਗੁਣਾ ਵੀਹ ਗੁਣਾ ਨਸ਼ਾ ਵਧਿਆਗਾ। ਪਰ ਪਿੱਛੇ ਜੇ ਕਮੇਟੀਆਂ ਬਣਦੀਆਂ ਨੇ ਨਸ਼ੇ ਵਾਲੀਆਂ, ਪਰਮਿੰਦਰ ਝੋਟਾ ਜੋ ਸ਼ੁਰੂਆਤ ਕਰਦਾਗਾ, ਉਸ ਤੋਂ ਬਾਅਦ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੇ ਨੌਜਵਾਨ ਆਪ ਮੁਹਾਰੇ ਕਮੇਟੀਆਂ ਬਣਾਉਂਦੇ ਨੇ, ਉਲਟਾ ਕਮੇਟੀਆਂ ਵਾਲਿਆਂ ਤੇ ਪਰਚੇ ਹੋਣ ਲੱਗ ਗਏ। ਨਸ਼ੇ ਵਾਲਿਆਂ ਤੇ ਤਾਂ ਹਜੇ ਘੱਟ ਪਰਚੇ ਹੋਏ ਹੋਣਗੇ, ਨਸ਼ੇ ਵਾਲੀਆਂ ਕਮੇਟੀਆਂ ਤੇ ਪਰਚੇ ਵੱਧ ਹੋਏ ਨੇ। ਉਹ ਵੀ ਅੱਜ ਇਨਸਾਫ ਦੀ ਮੰਗ ਕਰ ਰਹੀਆਂ ਨੇ ਕਮੇਟੀਆਂ, ਉਹ ਵੀ ਹੁਣ ਚੁੱਪ ਕਰਕੇ ਬੈਠ ਗਈਆਂ। ਜਦੋਂ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ, ਜਿਹੜਾ ਜਿਹੜਾ ਕਹਿੰਦਾ ਹੁੰਦਾ ਸੀ ਕਿ ਮੈਂ ਨਸ਼ਾ ਮੁਕਤ ਕਰ ਦੂੰਗਾ ਪੰਜਾਬ ਨੂੰ, ਮੈਂ ਪੰਜਾਬ ਨੂੰ ਸੋਨੇ ਦੀ ਚਿੜੀ ਬਣਾ ਦੂੰਗਾ, ਉਹ ਸਿਰਫ ਗੱਲਾਂ ਗੱਲਾਂ ਹੀ ਸੀਗੀਆਂ। ਕਿਤੇ ਟਰੈਕਟਰਾਂ ਤੇ ਚੜ੍ਹ ਕੇ, ਕਿਤੇ ਗੱਡੀਆਂ ਤੇ ਚੜ੍ਹ ਕੇ ਕਹਿੰਦਾ ਹੁੰਦਾ ਸੀ ਮੈਂ ਆਮ ਘਰ ਦਾ ਪੁੱਤ ਐ, ਮੈਂ ਮਾਸਟਰ ਦਾ ਮੁੰਡਾ ਗਾ। ਤੇ ਉਸ ਤੋਂ ਬਾਅਦ ਕੀ ਹੋਇਆ? ਮੈਂ ਜਹਾਜ਼ਾਂ ਤੋਂ ਕਹਿੰਦਾ ਹੁੰਦਾ ਸੀ, ਮੈਂ ਜਹਾਜ਼ਾਂ ਤੋਂ ਥੱਲੇ ਲਾਹ ਲਓ ਇਹਨਾਂ ਨੂੰ, ਮੈਂ ਤੁਹਾਨੂੰ ਪੰਜਾਬ ਨੂੰ ਇੱਕ ਬਹੁਤ ਹੀ ਵਧੀਆ ਜਿਹੜਾ ਕੰਮ ਕਰਕੇ ਦਿਖਾਊਂਗਾ, ਨੌਕਰੀਆਂ ਦਿਵਾਊਂਗਾ, ਬੇਰੁਜ਼ਗਾਰੀ ਖਤਮ ਕਰੂੰਗਾ। ਅਸੀਂ ਨਾ ਨੌਕਰੀਆਂ ਮੰਗਦੇ ਆਂ, ਨਾ ਅਸੀਂ ਫ੍ਰੀ ਦੇ ਵਿੱਚ ਕੋਈ ਚੀਜ਼ਾਂ ਮੰਗਦੇ ਆਂ। ਅਸੀਂ ਕੀ ਮੰਗਦੇ ਆਂ? ਅਸੀਂ ਮੰਗਦੇ ਆਂ ਕਿ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋ ਜੇ। ਕੀ ਪ੍ਰਾਪਤੀ ਹੈ ਪੰਜਾਬ ਸਰਕਾਰ ਦੀ ਨਸ਼ੇ ਤੇ? ਇੱਕ ਕੁਛ ਵੀ ਪ੍ਰਾਪਤੀ ਨਹੀਂ ਹੈਗੀ। ਪੰਜਾਬ ਦੇ ਵਿੱਚ ਹਰ ਰੋਜ਼ ਹਰ ਰੋਜ਼ ਹਜ਼ਾਰਾਂ ਹੀ ਜਿਹੜੇ ਮੁੰਡੇ ਆ ਉਹ ਨਸ਼ੇ ਦੇ ਨਾਲ ਮਰ ਰਹੇ ਨੇ, ਕਦੇ ਮਾੜੀ ਸ਼ਰਾਬ ਦੇ ਨਾਲ ਜਿਹੜੀ ਮੌਤਾਂ ਹੋ ਰਹੀਆਂ ਨੇ। ਦੂਜੇ ਪਾਸੇ ਜਿਹੜਾ ਸਿਹਤ ਸੰਬੰਧੀ ਜੇ ਗੱਲ ਕਰਦੇ ਆ, ਇਹ ਨਾਅਰਾ ਲੈ ਕੇ ਆਏ ਸੀ ਅਸੀਂ ਸਿਹਤ ਤੇ ਸਿੱਖਿਆ, ਇਹ ਦੋ ਚੀਜ਼ਾਂ ਜੋ ਮੁਹੱਈਆ ਕਰਾਵਾਂਗੇ ਤੁਹਾਨੂੰ, ਫ੍ਰੀ ਦੇ ਵਿੱਚ ਮੁਹੱਈਆ ਕਰਾਵਾਂਗੇ। ਸਾਨੂੰ ਬਿਜਲੀ ਫ੍ਰੀ ਨਹੀਂ ਚਾਹੀਦੀ, ਨਾ ਹੀ ਸਾਨੂੰ ਹੋਰ ਚੀਜ਼ਾਂ, ਬੱਸ ਕਿਰਾਏ ਫ੍ਰੀ ਚਾਹੀਦੇ ਆ, ਸਾਨੂੰ ਇਲਾਜ ਫ੍ਰੀ ਚਾਹੀਦਾ ਤੇ ਸਾਨੂੰ ਪੜ੍ਹਾਈ ਫ੍ਰੀ ਚਾਹੀਦੀ ਹੈ। ਪੜ੍ਹਾਈ ਦੇ ਮੁੱਦੇ ਤੇ ਹੁਣ ਮੌਜੂਦਾ ਹੀ ਨਵਾਂ ਸੈਸ਼ਨ ਸਟਾਰਟ ਹੋਇਆ। ਕਿਤਾਬਾਂ ਦੀ ਲੁੱਟ ਕੀ ਸਾਰੇ ਲੀਡਰਾਂ ਨੂੰ ਪਤਾ ਨਹੀਂ, ਜਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਪਤਾ ਨਹੀਂ, ਜਾਂ ਫਿਰ ਜਿਹੜੇ ਸਕੂਲਾਂ ਵਾਲੇ ਆ ਉਹ ਇਕੱਠੇ ਹੋ ਕੇ ਟੈਚੀ ਭਰ ਕੇ ਦੇ ਆਏ। ਇਸੇ ਤਰ੍ਹਾਂ ਹੀ ਕਿਤਾਬਾਂ ਦੀ, ਵਰਦੀਆਂ ਦੀ, ਵੈਨਾਂ ਦੀ ਜਿਹੜੀ ਲੁੱਟ ਹੈ, ਇਹ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਕਿਤਾਬਾਂ ਪਿਛਲੇ ਸਾਲ ਨਾਲੋਂ ਚਾਰ ਤੋਂ ਪੰਜ ਹਜ਼ਾਰ ਜਿਹੜੀਆਂ ਮਹਿੰਗੀਆਂ ਹੋਈਆਂ ਨੇ। ਇਹ ਨੇ ਪੰਜਾਬ ਦੇ ਮੁੱਦੇ। ਉਸ ਤੋਂ ਬਾਅਦ ਜੇ ਹੋਰ ਗੱਲ ਕਰਦੇ ਆਂ ਤਾਂ ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਸੀ ਕਿ ਅਸੀਂ ਲਾਈਟ ਕਿਸਾਨਾਂ ਨੂੰ ਖੇਤ ਜਾਣ ਦੀ ਲੋੜ ਨਹੀਂ, ਰਾਤ ਨੂੰ ਦਿਨੇ ਦਿਨੇ ਲਾਈਟ ਛੱਡ ਦਿੰਦੇ ਆਂ ਤੇ ਕਿਸਾਨ ਵਧੀਆ ਆਰਾਮ ਨਾਲ ਰਾਤ ਨੂੰ ਘਰੇ ਨੀਂਦ ਵਧੀਆ ਸੌਂਦਾ ਗਾ। ਪਰ ਮੈਂ ਇੱਥੇ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ, ਕਿਸਾਨ ਤਾਂ ਸਾਡੇ ਰਾਤ ਨੂੰ ਵੀ ਖੇਤ ਜਾ ਵੜਿਆ ਕਰਨਗੇ, ਖੇਤ ਜਾਣ ਦਾ ਕੋਈ ਉਹ ਨਹੀਂ, ਪਹਿਲਾਂ ਵੀ ਜਾਂਦੇ ਰਹੇ ਆ, ਹੁਣ ਵੀ ਜਾ ਵੜਨਗੇ, ਪਰ ਕਿਉਂ ਨਹੀਂ ਜਾਂਦੇ? ਉਹ ਜਾਂਦੇ ਨਹੀਂ ਨਸ਼ੇ ਕਰਕੇ। ਖੇਤ ਕੱਲਾ ਕਹਿਰਾ ਕਿਸਾਨ ਹੁੰਦਾ, ਉੱਥੇ ਨਸ਼ੇ ਵਾਲੇ ਵੱਢ ਕੇ ਜਾ ਵੜਦੇ ਨੇ ਕਿਸਾਨ ਨੂੰ। ਆ ਮੰਡੀ ਕਲਾਂ ਪਿੰਡ ਦੇ ਵਿੱਚ ਘਟਨਾ ਹੋਈ ਹੈ, ਹੋਰ ਵੀ ਅਨੇਕਾਂ ਪਿੰਡਾਂ ਦੇ ਵਿੱਚ ਜਿਹੜੀਆਂ ਘਟਨਾਵਾਂ ਹੋਈਆਂ ਨੇ। ਖੇਤ ਕੱਲੇ ਕਿਸਾਨ ਨੂੰ ਵੱਢ ਕੇ ਨਾਲੇ ਉਹਦਾ ਫੋਨ ਖੋਹ ਕੇ ਲੈ ਗਏ, ਨਾਲੇ ਉਹਦੇ ਸੱਟਾਂ ਮਾਰ ਗਏ, ਨਾਲੇ ਹੋਰ ਜਿਹੜੀਆਂ ਚੀਜ਼ਾਂ ਉੱਥੇ ਤਾਰ ਤਾਰਾਂ ਦੀ ਚੋਰੀ ਹੈ ਜਿਹੜੀ ਖੇਤਾਂ ਦੇ ਵਿੱਚ, ਇਸ ਕਰਕੇ ਨਹੀਂ ਜਾਂਦੇ। ਜੇ ਤੁਸੀਂ ਕਹੋ ਵੀ ਲਾਈਟ ਕਰਕੇ ਨਹੀਂ ਜਾਂਦੇ, ਵੀ ਲਾਈਟ ਆਮ ਹੁੰਦੀ ਆ ਉਹਦੇ ਕਰਕੇ ਨਹੀਂ ਜਾਂਦੇ, ਉਹਦਾ ਕੋਈ ਚੱਕਰ ਨਹੀਂ। ਜੇ ਖੇਤਾਂ ਦੇ ਵਿੱਚ ਜਾਂਦੇ ਨਹੀਂ ਤਾਂ ਨਸ਼ਿਆਂ ਕਰਕੇ ਨਹੀਂ ਜਾਂਦੇ, ਵੀ ਨਸ਼ੇ ਵਾਲਾ ਕੋਈ ਰਾਤ ਨੂੰ ਊਂ ਨਾ ਕੋਈ ਰਾਤ ਨੂੰ ਗਲ ਘੋਟ ਕੇ ਮਾਰ ਜੇ ਜਾਂ ਕੋਈ ਊਂ ਨਾ ਲੱਤਾਂ ਬਾਹਾਂ ਵੱਢ ਦੇ, ਤਾਂ ਕਰਕੇ ਨਹੀਂ ਜਾਂਦੇ। ਮਾਨ ਸਾਹਿਬ, ਜੇ ਤੁਸੀਂ ਕਹੋ ਕਿ ਇਹ ਲਾਈਟ ਕਰਕੇ ਜਾਣੋਂ ਹਟ ਗਏ, ਇਹ ਬਿਲਕੁਲ ਗਲਤ ਹੈਗਾ। ਚਾਹੇ ਕਿਸਾਨਾਂ ਨੂੰ ਗਰਾਊਂਡ ਲੈਵਲ ਤੇ ਆ ਕੇ ਪੁੱਛ ਲਓ ਕਿ ਕਿਉਂ ਨਹੀਂ ਜਾਂਦੇ ਖੇਤ। ਕੋਈ ਦੁਪਹਿਰੇ ਨਹੀਂ ਜਾਂਦਾ ਡਰਦਾ ਮਾਰਾ, ਸਵੇਰੇ ਸੈਰ ਕਰਨੀ ਲੋਕਾਂ ਦੀ ਬੰਦ ਹੋ ਗਈ। ਦੁਕਾਨਾਂ ਤੇ ਦੇਖੋ, ਮੈਂ ਰਾਮਪੁਰਾ ਫੂਲ ਦੀ ਗੱਲ ਕਰਦਾ, ਰਾਮਪੁਰੇ ਫੂਲ ਦੇ ਵਿੱਚ ਇੱਕ ਸਾਲ ਦੇ ਵਿੱਚ ਪੰਜਾਹ ਤੋਂ ਵੱਧ ਘਟਨਾਵਾਂ ਹੋਈਆਂ ਨੇ, ਜਿਹੜੀਆਂ ਇੱਕ ਦੂਜੇ ਨੂੰ ਲੁੱਟਾਂ ਖੋਹਾਂ, ਚੋਰੀਆਂ, ਡਕੈਤੀਆਂ, ਵੱਢ ਟੁੱਕ, ਜੋ ਵਪਾਰੀ ਵਰਗ ਤੋਂ ਜੋ ਫਿਰੌਤੀਆਂ ਮੰਗੀਆਂ ਜਾਂਦੀਆਂ ਨੇ। ਰਾਮਪੁਰੇ ਸ਼ਹਿਰ ਦੀਆਂ ਕੱਲੀਆਂ ਇੱਕ ਸਾਲ ਦੇ ਵਿੱਚ ਪੰਜਾਹ ਤੋਂ ਵੱਧ ਜਿਹੜੀਆਂ ਘਟਨਾਵਾਂ ਨੇ ਇਕੱਲੇ ਰਾਮਪੁਰਾ ਫੂਲ ਦੀਆਂ, ਪੂਰੇ ਪੰਜਾਬ ਦੇ ਸ਼ਹਿਰਾਂ ਦੀਆਂ ਤੇ ਵਪਾਰੀਆਂ ਦੀਆਂ ਕਿੰਨੀਆਂ ਘਟਨਾਵਾਂ ਹੋਣਗੀਆਂ। ਤੁਸੀਂ ਦੇਖਿਆ ਹੀ ਹੈ, ਬਠਿੰਡੇ ਦੇ ਵਿੱਚ ਇੱਕ ਵਪਾਰੀ ਨੂੰ ਜੋ ਗੋਲੀਆਂ ਨਾਲ ਮਾਰ ਦਿੱਤਾ ਗਿਆ ਹੈ। ਵੱਖ-ਵੱਖ ਸ਼ਹਿਰਾਂ ਦੇ ਵਿੱਚ ਹੋਰ ਵੀ ਪਤਾ ਨਹੀਂ ਕਿੰਨੇ ਲੋਕਾਂ ਨੂੰ ਤੇ ਵਪਾਰੀਆਂ ਨੂੰ ਮਾਰ ਦਿੱਤਾ ਗਿਆ ਹੈ। ਕੋਈ ਵਰਗ ਸੇਫ ਨਹੀਂ। ਸਿੱਧੂ ਮੂਸੇਵਾਲਾ ਵੀ ਆਪਾਂ ਦੇਖਿਆ, ਉਹ ਵੀ ਗੈਂਗਸਟਰਾਂ ਨੇ ਜਿਹੜਾ ਉਸ ਨੂੰ ਮਾਰ ਦਿੱਤਾ, ਉਸ ਨੂੰ ਵੀ ਹਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ। ਕਿਹੜੇ ਕਿਹੜੇ ਪੰਜਾਬ ਦੀਆਂ ਗੱਲਾਂ ਕਰਦੇ ਹੋ ਤੁਸੀਂ? ਤੁਸੀਂ ਕਿਹੜੇ ਪੰਜਾਬ ਨੂੰ ਬਚਾਉਣ ਦੀਆਂ ਗੱਲਾਂ ਕਰਦੇ ਹੋ? ਮਾਨ ਸਾਹਿਬ, ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਡੇ ਅੱਗੇ, ਸਾਡੇ ਪੰਜਾਬ ਦੇ ਪੁੱਤਾਂ ਨੂੰ, ਸਾਡੇ ਪੰਜਾਬ ਦੀ ਕਿਸਾਨੀ ਨੂੰ, ਸਾਡੇ ਪੰਜਾਬ ਦੇ ਲੋਕਾਂ ਨੂੰ ਤੇ ਸਾਡੇ ਪੰਜਾਬ ਦੀਆਂ ਭੈਣਾਂ ਨੂੰ ਬਚਾ ਲਓ। ਤੁਹਾਡੇ ਹੱਥ ਹੈਗਾ, ਤੁਹਾਡੇ ਕੋਲੇ ਹਜੇ ਸਮਾਂ ਹੈਗਾ ਗਾ, ਤਿੰਨ ਸਾਲ ਪਏ ਨੇ ਤੁਹਾਡੇ ਕੋਲੇ। ਜੇ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਨੂੰ ਵਧੀਆ ਇੱਕ ਬਣਾਉਣਾ ਚਾਹੁੰਦੇ ਹੋ ਤਾਂ ਪੰਜਾਬ ਦੇ ਲਈ ਪੰਜਾਬ ਦੇ ਲੋਕਾਂ ਦੇ ਨਾਲ ਖੜਨ ਦੀ ਲੋੜ ਹੈ ਤੁਹਾਨੂੰ, ਨਾ ਕਿ ਦਿੱਲੀ ਦੇ ਨਾਲ, ਕਿਉਂਕਿ ਦਿੱਲੀ ਦਿੱਲੀ ਨੇ ਹਜੇ ਤੱਕ ਪੰਜਾਬ ਦਾ ਕੁਝ ਵੀ ਨਹੀਂ ਸਵਾਰਿਆ ਤੇ ਨਾ ਹੀ ਨਾ ਹੀ ਉਹ ਸਵਾਰਨਾ ਚਾਹੇਗੀ। ਧੰਨਵਾਦ ਦੋਸਤੋ। ਇਹ ਜੀ ਵੀਡੀਓ ਜਿਹੜੀ ਬਣਾਉਣ ਦਾ ਸਾਡਾ ਮਕਸਦ ਇਹ ਸੀਗਾ ਕਿ ਪੰਜਾਬ ਦੀਆਂ ਜਿਹੜੇ ਮੁੱਦੇ ਨੇ, ਅਸਲ ਮੁੱਦੇ ਨੇ, ਉਹਨਾਂ ਨੂੰ ਭੁਲਾ ਕੇ ਅਸੀਂ ਵਰਤਾਂ ਕੰਨੀ ਲਿਜਾ ਰਹੇ ਹਾਂ। ਪਹਿਲਾਂ ਮੋਦੀ ਸਾਹਿਬ ਕਦੇ ਤਾਲੀਆਂ ਵਜਾਉਣ ਦੀ ਗੱਲ ਕਰਦੇ ਸੀ, ਕਦੇ ਥਾਲੀਆਂ, ਕਦੇ ਤਾਲੀਆਂ, ਪਤਾ ਨਹੀਂ ਕੀ ਕੁਛ ਕਰਾ ਰਹੇ ਨੇ ਲੀਡਰ ਜੋ ਸਾਡੇ ਪੰਜਾਬ ਦੇ ਨੇ। ਪਰ ਅਸੀਂ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ ਕਿ ਇਹ ਚੀਜ਼ਾਂ ਤੋਂ ਗੁਰੇਜ਼ ਕਰੋ। ਪੰਜਾਬ ਦੇ ਜਿਹੜੇ ਮੁਲਾਜ਼ਮਾਂ ਨੇ ਤੁਹਾਡੇ ਤੇ, ਜਦੋਂ ਤੁਸੀਂ ਮੁੱਖ ਮੰਤਰੀ ਬਣੇ ਸੀ, ਤੁਹਾਡੇ ਤੇ ਫੁੱਲਾਂ ਦੀ ਵਰਖਾ ਕਰੀ ਸੀ, ਤੇ ਅਸੀਂ ਅਸੀਂ ਵੀ ਚਾਹੁੰਦੇ ਹਾਂ ਪੰਜਾਬ ਦੇ ਲੋਕ ਤੁਹਾਡੇ ਤੇ ਫੁੱਲਾਂ ਦੀ ਵਰਖਾ ਕਰਨ। ਤੁਸੀਂ ਨਾਲੇ ਤਾਂ ਮੁਲਾਜ਼ਮਾਂ ਦੀਆਂ ਮੰਗਾਂ ਪੂਰੀਆਂ ਕਰੋ, ਨਾਲੇ ਕਿਸਾਨਾਂ ਦੀਆਂ, ਨਾਲੇ ਜਿਹੜਾ ਨਸ਼ਾ ਪੰਜਾਬ ਦੇ ਵਿੱਚ, ਇਹ ਨਸ਼ਾ ਖਤਮ ਕਰੋ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਜੀ।